ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਬੜਾ ਸਵਾਗਤ ਕਰਦੇ ਆ ਆਪਾਂ ਆਪਣੇ ਹੋਰ ਨਵੇਂ ਵਲੌਗ 'ਚ। ਤੇ ਅੱਜ ਆਪਾਂ ਚੱਲੇ ਆ ਜੋਰੇ ਕੋਲੇ, ਆਪਣੇ ਯਾਰ ਕੋਲੇ, ਤੇ ਟਰੈਕਟਰ ਸਵਰਾਜ ਉਹਦਾ ਟਰਬ ਫਿੱਟ ਕਰਨੀ ਸੀ ਤੇ ਪਹੁੰਚਦੇ ਫਿਰ ਆਪਾਂ ਉਹਦੇ ਕੋਲੇ ਜਾਂਦੇ ਆ। ਖੜੀ ਸੀ ਕਾਰ ਉਹਦੀ ਆਪਣੇ ਕੋਲੇ ਤੇ ਆਪਾਂ ਕਰਕੇ ਸਟਾਰਟ ਚੱਲਦੇ ਆ ਉਹਦੇ ਕੋਲੇ ਤੇ ਜਾ ਕੇ ਫਿਰ ਟਰਬ ਫਿੱਟ ਕਰਦੇ ਆ, ਚੱਲਦੇ ਆ, ਤੁਹਾਨੂੰ ਕਰਾਵਾਂਗੇ ਚੈੱਕ ਫਿਰ ਜਾ ਕੇ। ਲਓ ਮਿੱਤਰੋ, ਆਪਾਂ ਚੱਲ ਪਏ ਆ, ਚੱਲਦੇ ਆ ਮੋਹਲਾਂ, ਟਰੈਕਟਰ ਖੜਾ ਮਿਸਤਰੀ ਕੋਲੇ ਤੇ ਪਹੁੰਚਦੇ ਆ ਆਪਾਂ ਉੱਥੇ ਤੇ ਫਿਰ ਜਾ ਕੇ ਮਿਲਦੇ ਆ ਆਪਾਂ ਤੇ ਫਿਰ ਤੁਹਾਨੂੰ ਕਰਾਉਂਦੇ ਆ ਚੈੱਕ ਆਪਾਂ। ਤੇ ਬਸ ਸਮਾਨ ਜਿਹਾ ਲੈ ਕੇ ਆਉਣਾ ਟਰੈਕਟਰ ਦਾ ਮਾੜਾ ਮੋਟਾ ਜਾ ਕੇ ਸ਼ਹਿਰੋਂ, ਤੇ ਲਿਆ ਕੇ ਸਮਾਨ ਫਿਰ ਕਰਾਉਂਦੇ ਆ ਫਿਰ ਟਰਬੋ, ਫਿਰ ਕਰਦੇ ਆ ਚੈੱਕ ਕੀ ਰਿਸਪੌਂਸ ਹੁੰਦਾ, ਫਿਰ ਮਿਲਦੇ ਆ ਤੁਹਾਨੂੰ ਜਾ ਕੇ ਆਪਾਂ। ਲਓ ਮਿੱਤਰੋ, ਪਹੁੰਚ ਗਏ ਆਪਾਂ ਯਾਰ ਕੋਲੇ। ਕੀ ਹਾਲ ਆ?
ਵਧੀਆ।
ਤੇ ਟਰਬੋ ਕਰਦੇ ਆ ਫਟਾ ਟਰੈਕਟਰ ਦੇ ਆਪਣੇ ਤੇ, ਤੇ ਸਮਾਨ ਰਹਿ ਗਿਆ ਮਾੜਾ ਮੋਟਾ, ਚੱਲਦੇ ਆ ਸ਼ਹਿਰ, ਜੈਨ ਜੂਨ ਲੈ ਕੇ ਪੈਪ ਪੂਪ ਲੈ ਕੇ ਆਉਂਦੇ ਆ ਇਹਦੀਆਂ, ਕਰਕੇ ਫਟਫਟ ਕਢਾਵਾਂਗੇ ਅੱਗ ਆਪਾਂ।
ਪੂਰੀ ਪੂਰੀ।
ਚੱਲ ਗਏ ਫਿਰ। ਚਲੋ ਮਿੱਤਰ, ਫਿਰ ਸਮਾਨ ਲੈ ਕੇ ਫਿਰ ਆ ਕੇ ਤੁਹਾਨੂੰ ਦਿਖਾਉਂਦੇ ਆ, ਟਰਾਈ ਕਰਦੇ ਆ ਚੈੱਕ ਤੁਹਾਨੂੰ। ਚੱਲ ਫਿਰ ਆਇਆ ਕਰ। ਲਓ ਮਿੱਤਰੋ, ਮਲੋਟ ਪਹੁੰਚ ਗਏ ਆ ਤੇ ਆਪਾਂ ਬਾਈ ਗਗਨ ਸਟੀਲ ਵਾਲੇ ਤੋਂ ਪੁੱਛਦੇ ਆ ਪੈਪ ਜਿਹੜੀ ਲਾਵਾਂਗੇ ਕੈਂਟਰ ਤੋਂ, ਤੇ ਕਰਦੇ ਆ ਪਤਾ ਬਾਈ ਦਾ ਪੈਪ ਦਾ, ਪੁੱਛਦੇ ਆ ਫਿਰ ਕੀ ਕਹਿੰਦੇ ਆ।
ਆ ਜਿਹੜਾ ਬਈ ਹਾਂ ਭਾਰਾ ਹੀ ਬੜਾ ਯਾਰ ਇਹਦਾ।
ਫੜਾ ਕੇ ਨਾਲ ਲਾ ਕੇ ਵੇਖ ਇਹਦੇ ਉਹ ਵਿੱਚ ਦੇ ਆ ਪਈ ਆ, ਕੱਢ ਯਾਰ ਵਿੱਚੋਂ। ਹੁਣ ਵੇਖ ਲਾ ਕੇ ਨਾਲੇ ਦੇ ਬਰਾਬਰ ਦਾ ਲੱਗਦਾ ਨਾ। ਆਹ ਸਹੀ ਆ, ਵਿੱਚ ਉਹ ਲੱਗ ਜੂਗਾ
ਹੂੰ
ਤੇ ਵਿੱਚ ਵੜਦਾ ਲੈਣਾ
ਤੂੰ ਵੇਖ।
ਪੂਰਾ ਢਾਈ ਆ ਇਹ ਇਹ ਤੇ ਉਹ ਚੜ ਜੂਗਾ ਯਾਰ ਹਾਊਸ ਪੈਪ।
ਹਾਂ, ਉਸ ਦਾ ਚੜ
ਹਾਊਸ ਪੈਪ ਲੈ ਲੈਣੇ ਦੋ, ਉਹ ਵਿੱਚ ਦਾ ਵੜਨਾ, ਵਿੱਚ ਦਾ ਵੜ ਕੇ ਫਿਰ ਵੀ ਹਾਊਸ ਪੈਪ ਹੀ ਲੈਣਾ ਪੈਣਾ ਇਹ ਤੇ।
ਹੂੰ ਬਾਕੀ ਮੇਰਾ ਪੁੱਛਣਾ ਉਹਨੂੰ ਮਿਸਤਰੀ ਨੂੰ ਵੀ ਦੋ ਇੰਚੀ ਲਈਏ ਕਿ ਢਾਈ।
ਆਹ ਵੜਾ ਲਾ, ਕਿੰਨਾ ਲੈਣਾ? ਢਾਈ ਫੁੱਟ ਪੁੱਛ ਲਾ। ਲਓ ਮਿੱਤਰੋ, ਲੈ ਆਂਦੀ ਟਰਬੋ, ਟਰਬੋ ਆਂਦੇ ਲਾ ਕੇ ਕੇ ਕਰ ਚੱਕ ਕਿਵੇਂ ਆ?
ਪੂਰਾ ਹੀ ਆ।
ਬਰਾਬਰ ਹੀ ਆ, ਸਹੀ ਹੈ, ਮੇਜ ਦੀ ਹੋਈ ਆ। ਕਟਾਲਾ ਫਿਰ ਸੈੱਟ ਆ ਬਸ।
ਕਟਾ ਲਗੇ।
ਲਓ ਬਈ ਮਿੱਤਰੋ, ਕਰਕੇ ਫਿਰ ਫਿਰ ਮਰਾਵਾਂਗੇ ਚੀਕਾਂ, ਕਢਾਵਾਂਗੇ ਅੱਗ, ਫਿਰ ਕਰਦੇ ਆ ਫਿੱਟ ਬਸ। ਕਟਾ ਲਗੇ ਪੈਪ, ਫਿਰ ਜਾਨ ਜੂਨ ਲਾ ਕੇ ਫਿਰ ਚੱਲਦੇ ਆ। ਲਓ ਮਿੱਤਰੋ, ਇਹ ਕੈਂਟਰ ਵੀ ਚੇਂਜ ਕਰ ਲਿਆ ਆਪਾਂ ਤੇ ਟਰਬੋ ਸਮਾਨ ਵਾਲਾ ਨਿੱਕਾ ਮੋਟਾ, ਤੇ ਹੁਣ ਲੈਨੇ ਵਾਸਤੇ ਵੇ ਇਹਦੇ।
ਚੱਲਦੇ ਆ ਬਾਈ ਕੋਲੋਂ, ਲੈਨੇ ਆ ਸਮਾਨ ਇਹਦਾ ਰਹਿ ਗਿਆ ਮਾੜਾ ਮੋਟਾ, ਫਿਰ ਚੱਲ ਕੇ ਕੱਸਦੇ ਆ ਇਹਨੂੰ।
ਬਹੁਤ ਔਖਾ ਲੱਭਾ ਨਾਟ।
ਬਹੁਤ ਔਖਾ ਭਰ ਲਿਆ, ਇਹ ਰੀਜਨਲ ਲੱਭਿਆ, ਦੇਸੀ ਲੱਗਦਾ ਹੀ ਨਹੀਂ।
ਆਹ ਹੋਸ ਪੈਪ ਚਾਹੀਦੇ ਟਰਬੋ ਦੇ। ਇੱਕ ਤਾਂ ਜੀ ਆਹ ਦੇ ਦਿਓ ਜੀ, ਇੱਥੋਂ ਐ ਚੜ ਕੇ ਤਾਂ ਬੈਂਡ ਪੈਂਦਾ ਜਿਹੜਾ, ਤੇ ਇੱਕ ਆਹ ਟੋਟਾ ਦੇ ਦਿਓ ਜੀ, ਸਿੱਧਾ ਟੋਟਾ, ਠੀਕ ਹੈ?
ਟਰਬੋ ਦਾ ਵਾਸ ਪਿਆ ਤੇ ਇੱਕ ਆਹ ਵਾਲਾ
ਸਿੱਧਾ ਲੰਮਾ।
ਹਾਂਜੀ, ਲੰਮਾ ਇੱਥੋਂ ਤੱਕ ਟੋਟਾ ਇੱਕ ਇੱਥੋਂ ਚੜ ਕੇ ਤੇ ਅੱਗੇ ਆਪਣੇ ਕੋਲ ਢਾਈ ਇੰਚੀ ਪੈਪ ਆ ਨਾ, ਪੈਪ ਵੀ ਲੈ ਆਉਣੇ, ਉਹਦੇ ਤੇ ਚੜਾਉਣਾ ਹੈ, ਠੀਕ ਆ।
ਢਾਈ ਢਾਈ ਢਾਈ
ਤੇ ਇੱਕ ਬੈਂਡ ਹੋਰ ਦੇ ਦਿਓ, ਬੈਂਡ ਵਾਲਾ ਟੋਟਾ ਹੀ ਚਾਹੀਦਾ ਇਹਦਾ। ਉਹ ਪੈਪ ਕੱਢ ਲਿਆਈਏ।
ਲੈ ਉਹਨੇ
ਲਓ ਵੀ ਮਿੱਤਰੋ, ਬੜੀ ਜੱਦੋ ਜਹਿਦ ਦੇ ਬਾਅਦ ਆਹ ਨਾਟ ਮਿਲਿਆ ਟਰਬੋ ਦਾ, ਬਹੁਤ ਔਖਾ ਲੱਭਿਆ ਹਨਾ ਹਰਮੀਤ?
ਰੀਨ ਵਾਲਾ, ਰੀਨ ਵਾਲਾ ਨਾ ਫਿਰ
ਪਿੱਛੇ ਵੀ ਵੇਖੋ ਸਮਾਨ ਸਮੂਨ ਐਨ ਸਾਰਾ ਲੈ ਲਿਆ ਵਾ, ਓਕੇ ਹੋ ਗਿਆ ਹੁਣ।
ਰੌਲਾ ਰੀਨਲ ਦਾ ਪੈ ਗਿਆ ਨਾ ਅੱਗੇ।
ਦੱਸੀ
ਰੀਨਲ ਨੂੰ ਮਿਲਦਾ ਨਹੀਂ ਆਂਦੇ ਬਾਈ, ਸਾਰੀਆਂ ਦੁਕਾਨਾਂ ਗਾਲੀਆਂ ਓਮ ਵਾਲਿਆਂ ਦੇ ਜਾ ਵੜੇ, ਕਹਿੰਦੇ ਕੋਈ ਬੰਦਿਆਂ ਕੋਲ ਜਾ ਵੜੇ, ਪਰ ਨਹੀਂ ਮਿਲਿਆ।
ਬਹੁਤ ਔਖਾ, ਕਹਿੰਦੇ ਘਮਾਉਂਦੇ ਬੰਦਿਆਂ ਕੋਲ ਚੱਲ ਕੇ, ਪਰ ਮਿਲਿਆ ਨਹੀਂ ਸਮਾਨ। ਪਰ ਹੁਣ ਮਿਲ ਗਿਆ ਸਾਰਾ, ਬਸ ਜਾ ਕੇ ਕਰਦੇ ਆ ਫਿੱਟ।
ਕਵਾੜੀ ਨੇ ਬਸ ਖੋਲ ਕੇ ਦਿੱਤਾ, ਟਰਬੋ ਰੀਨਲ ਦਾ ਖੋਲ ਕੇ ਲਿਆਂਦਾ,
ਕਵਾੜੀਏ ਤੋਂ, ਕਵਾੜੀਏ ਕੋਲ ਇੱਕ ਇੰਜਣ ਪਿਆ ਸੀਗਾ ਹੌਲ ਸੈੱਟ ਤੇ ਟਰਬੋ ਦਾ, ਉਹਦੇ ਤੋਂ ਖੋਲਿਆ ਵਾ, ਖੋਲ ਕੇ ਨਹੀਂ ਦਿੰਦਾ, ਮਸਾਂ ਖਲਾਇਆ ਉਹਦੇ ਤੋਂ।
ਉਹਦਾ ਉਹਦਾ ਖੋਲਿਆ ਹੋਇਆ ਭਾਗ ਹੋ ਗਏ। ਹੁਣ ਓਕੇ ਕਰ ਲਿਆ, ਸਾਰਾ ਸਮਾਨ ਲੈ ਲਿਆ ਤੇ ਹੁਣ ਚੱਲੇ ਆਪਾਂ ਤੇ ਜਾ ਕੇ ਕਰਦੇ ਆ ਫਿੱਟ ਸਮਾਨ ਸਾਰਾ
ਨਹੀਂ ਤਾਂ ਆਪਾਂ ਨੂੰ ਏਜੰਸੀ 'ਚ ਆਰਡਰ ਦੇਣਾ ਪੈਣਾ ਸੀ ਆ ਇਕੱਲੇ ਨਾਟ ਦਾ, ਤੇ ਉਹਨਾਂ ਨੇ ਵੀ ਕੀ ਪਤਾ ਕਿੱਦਣ ਮੰਗਾ ਕੇ ਦੇਣਾ ਸੀ, ਦੋ ਤਿੰਨ ਚਾਰ ਦਿਨ ਕਿੰਨੇ ਦਿਨ ਲਾ ਦੇਣੇ ਸੀਗੇ।
ਕਰਕੇ ਫਿੱਟ, ਫਿਰ ਕਢਾਉਣੇ ਆ ਧੂਆਂ ਡਰਾਂ ਦਾ, ਫਿਰ ਮਾਰਾਂਗੇ ਚੀਕਾਂ ਫਿਰ।
ਐ ਪੂਰੀ ਪੂਰੀ ਅੱਗ ਕਢਾਵਾਂਗੇ। ਚਲੋ ਆਊ, ਚਲੋ ਮਿਲਦੇ ਮਿੱਤਰੋ ਉੱਥੇ ਜਾ ਕੇ।
ਕਿਵੇਂ ਕਰੂਗਾ?
ਠੀਕ ਹੈ ਜੀ।
ਲਓ ਮਿੱਤਰੋ, ਥੋੜਾ ਘਰੇ ਕੰਮ ਗਿਆ ਸੀ ਆਪਾਂ ਤੇ ਆਉਂਦਾ ਫਟਾਫਟ ਕਰ ਡਰ ਮੇਰੇ ਨੂੰ। ਅੱਜ ਐਂ ਜੂਨ ਪਾਤਾ ਤੇ ਪੈਪ ਵੀ ਲਾ ਦੀ ਵਾਪਸੀ ਵਾਲੀ, ਤੇ ਮਗਲੈਰ ਵਾਲਾ ਵੀ ਜੁਗਾੜ ਬਣਾ ਲਿਆ ਹੁੰਦਾ ਹੈ ਜੋਰੇ ਨੇ ਜਾ ਕੇ ਬੰਨੇ ਵਾਲਿਓ ਵੈਲਡ ਵੁਲਡ ਕਰਾ ਲਿਆ ਆ।
ਮਗਲੈਲ ਵਾਲੇ ਵੀ ਬਣਵਾ ਲਿਆ, ਤੇ
ਹਾਸ ਵੀ ਕਰਤੇ ਆ ਫਿੱਟ ਸਾਰੇ, ਕਰਤਾ ਓਕੇ। ਇਹ ਕੈਂਡਰ ਵੀ ਲਾਤਾ ਇਹਦਾ,
ਬੈਂਡ ਵੀ ਬਣਾ ਦਿੱਤਾ ਵਾ।
ਇਹਦਾ ਕੈਂਡਰ ਵੀ ਲਾਤਾ ਆ ਇਹਦਾ। ਪਹਿਲਾਂ ਬੈਂਡ ਮੋੜ ਵਾਲਾ ਸੀ, ਹੁਣ ਸਿੱਧਾ ਲੈ ਕੇ ਆਂਦਾ। ਇਹ ਵੀ ਕਰਤਾ ਫਿੱਟ ਤੇ ਬੈਂਡ ਵੀ ਬਣਾਤਾ ਆ। ਚਲੋ ਚੱਕ ਆ ਬੈਂਡ ਬਣਾਤਾ। ਲਓ ਮਿੱਤਰੋ, ਕਰਤੀ ਵੀਡੀਓ ਸਾਰੀ, ਕਰਤਾ ਓਕੇ ਜਮਾ, ਪਾਈਪਾਂ ਲਾਤੀਆਂ ਵੀ ਲਾਤੀ ਆ ਤੇ ਕਰਤਾ ਸੈੱਟ ਜਮਾ। ਹੁਣ ਮਾਰਦੇ ਸੈਲਫ ਚੈੱਕ ਕਰਦੇ ਆ, ਕਰਕੇ ਸਟਾਰਟ ਵੇਨੇ ਆ। ਚੱਲ ਫਿਰ ਉਹ ਨੇੜੇ ਕਿ ਵੱਡਾ ਹੈੱਡ ਮਾਰੂਗਾ।
ਮਿਸਤਰੀ
ਯਾਰ ਇੱਕ ਤਾਂ ਨਾ
ਉਹ ਨਹੀਂ, ਮੈਂ ਤੈਨੂੰ
ਪੀਰ ਕੱਸ ਦੇਈ ਮੜਾ ਜਿਹਾ।
ਆਵਾਂ।
ਚੜ ਗਿਆ, ਚੜ ਗਿਆ ਬੋ ਨਾ ਦੇ ਫਿਰ ਚੜਨਾ ਮੈਂ।
ਯਾਨੀ ਕਿ ਆ ਜਾਊਗਾ ਸੈੱਟ ਹਨਾ, ਅੱਛਾ ਪੱਕਾ ਕਰ ਦਈਏ ਕੁੱਲ ਮਿਲਾ ਕੇ
ਆਹੋ, ਆ ਆ ਤਾਂ ਹੋਰ ਵੜ ਜਾਣਾ ਨਾ ਵਿੱਚ।
ਆ ਹੋ ਜਾਊਗਾ, ਵਿੱਚ ਵੜ ਜਾਣਾ।
ਬਸ ਸੈੱਟ ਆ ਜੂ ਕੰਮ ਹਨਾ, ਪੱਕੇ ਕਰਕੇ
ਹਾਂ, ਹੂੰ, ਜੇ ਲੋੜ ਪਈ ਤੇ ਜੇ ਨਾ ਵਾਲਾ ਵਿੱਚ ਚੜਦਾ ਤੇ ਥੋੜਾ ਜਿਹਾ ਇਹਨੂੰ ਵੜ ਦਿਓ, ਜੇ ਐਸਾ ਕਰਨਾ।
ਉਹਦਾ ਉਹ ਕੋਈ ਚੱਕਰ ਨਹੀਂ, ਹੋ ਜੂ ਸੈੱਟ ਕੋਈ
ਚੜ ਹੀ ਜਾਣਾ ਹੈ, ਕਰਦੇ।
ਕੱਢ ਗਏ ਜੀ।
ਆ। ਇਹ ਠੀਕ ਹੀ ਹੈ ਹਨਾ।
ਇਹ ਜਮਾ ਓਕੇ ਆ ਹੁਣ, ਨਾ ਆਏ ਤੇ ਨਾ ਆਏ।
ਲਓ ਮਿੱਤਰੋ, ਆਪਾਂ ਕਰਦੇ ਆ ਵੈਲਡ ਵੁਲਡ ਤੇ ਗ੍ਰਾਈਂਡਰ ਗੁੰਡਰ ਮਾਰ ਕੇ ਸਾਫ਼ ਕਰੀ ਜਾਂਦੇ ਆ ਤੇ ਕਰ ਕੁਰ ਕੇ ਸਾਫ਼ ਫਿਰ ਕਰਦੇ ਆ ਸੈੱਟ ਤੇ ਫਿਰ ਕਰਦੇ ਆ, ਫਿਰ ਕਰਦੇ ਆ ਸਟਾਰਟ, ਫਿਰ ਤੁਹਾਨੂੰ ਦਿਖਾਉਂਦੇ ਆ। ਬਾਕੀ ਸਾਰਾ ਕੰਮ ਡਨ ਕਰਤਾ ਆ, ਓਕੇ ਕਰਤਾ ਜਮਾਂ। ਹੁਣ ਕੱਸ ਕੁੱਸ ਕੇ ਫਿਰ ਮਾਰਾਂਗੇ ਸਲਫੇ ਵੀ, ਫਿਰ ਕਰਾਵਾਂਗੇ ਚੈੱਕ ਤੁਹਾਨੂੰ। ਲਓ ਮਿੱਤਰੋ, ਕਰਤੀ ਫਿਟਿੰਗ ਸਾਰੇ ਦੀ, ਕਰਤੀ ਡਨ ਡਨ, ਪਾਈਪ ਪੁੱਪ ਲਾਤੀਆਂ ਸਾਰੀਆਂ ਤੇ ਹੁਣ ਬੈਂਡ ਕਸੀ ਜਾਂਦੇ ਆ ਬਸ,
ਲਾਈਟਾਂ ਚਲਾਉਣਾ ਉਹ ਕਾਹਦੇ ਲਈ ਲਵਾਈਆਂ ਜੀ?
ਬੈਂਡ ਬੁੰਡ ਕੱਸਦੇ ਆ ਤੇ ਫਿਰ ਕਰਾਉਂਦੇ ਆ ਤੁਹਾਨੂੰ ਆਵਾਜ਼ ਚੈੱਕ।
ਲਾਈਟਾਂ ਚਾਰਜ ਕਰਾ, ਲਾਈਟਾਂ ਚਲਾ ਦੇ।
ਕੱਸ ਕੇ ਬੈਂਡ ਫਿਰ ਕਰਾਂਗੇ ਸਟਾਰਟ, ਫਿਰ ਕਰਾਵਾਂਗੇ ਚੈੱਕ ਆਵਾਜ਼।
ਉਹ ਜਗੀ ਨਹੀਂ ਤੇਰੀ।
ਹਾਂ, ਉਹ ਚੱਲ ਪੂਗੀ, ਫੇਰ ਚੱਲਦੀ ਆ।
ਲਓ ਮਿੱਤਰੋ, ਕਰਤਾ ਫਿੱਟ ਸਾਰਾ ਕੁਝ ਤੇ ਕਰਤਾ ਸੈੱਟ ਜਮਾਂ। ਲਓ ਮਿੱਤਰੋ, ਕਰਤਾ ਫਿੱਟ ਤੇ ਕਰ ਜਮਾਂ ਓਕੇ, ਕਰੋ ਚੈੱਕ ਆਵਾਜ਼ ਇਹਦੀ।
ਆ ਲੈ ਤਾਂ ਜਾ ਕੇ ਬਣਾ ਲਾ।
ਲਓ ਮਿੱਤਰੋ, ਜਮਾ ਓਕੇ ਆ, ਸੈੱਟ ਜਮਾ। ਤੇ ਹੁਣ ਵੇਹਨੇ ਆ ਆਪਾਂ ਪਿਕਅਪ ਚੈੱਕ ਕਰਦੇ ਆਪਾਂ ਇਹਦੀ ਵੀ ਕਿਵੇਂ ਕੀ ਪਰਫਾਰਮੈਂਸ ਆ। ਬੰਦ ਕਰ ਲੈ। ਕਿਉਂ ਮਾਰਦਾ ਨਾ ਚੀਕਾਂ?
ਤੋਂ ਕੱਲ੍ਹ ਟਰਬੋ ਫਿੱਟ ਕਰਤੀ ਸੀਗੀ ਤੇ ਨਾ ਯਾਰ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ। ਇੱਕ ਤਾਂ ਨਾ ਯਾਰ ਲੀਕ ਕਰਦਾ ਸੀ ਮਗਲੈਲ ਥੋੜ੍ਹਾ ਜਿਹਾ ਟਰਬੋ ਕੋਲੋਂ ਤੇ ਇੱਕ ਥੋੜ੍ਹਾ ਜਿਹਾ ਧੂੰਆਂ ਲੀਕ ਕਰਦਾ ਸੀਗਾ। ਉਹ ਸੈੱਟ ਕਰਾਉਂਦੇ ਆ ਕੱਲ੍ਹ ਨੂੰ ਫਿਰ, ਤੇ ਫਿਰ ਨਾਲੇ ਕੱਲ੍ਹ ਨੂੰ ਟੈਸਟਿੰਗ ਕਰਾਂਗੇ, ਉਹ ਵਲੌਗ ਪਾਵਾਂਗੇ ਤੇ ਚੈੱਕ ਕਰਾਂਗੇ ਕਿਵੇਂ ਜ਼ੋਰ ਜ਼ਾਰ ਮਾਰਦਾ। ਠੀਕ ਹੈ ਮਿੱਤਰੋ, ਫਿਰ ਕੱਲ੍ਹ ਨੂੰ ਨਵੇਂ ਵਲੌਗ 'ਚ ਮਿਲਦੇ ਹਾਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਫਿਰ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਓਕੇ।